ਹਾਂਜੀ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਕਰਮਾਂ ਵਾਲੇ ਹੋ ਤੁਸੀਂ ਕਿ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਤਪ ਸਥਾਨ ਮਾਤਾ ਸਾਹਿਬ ਕੌਰ ਜੀ। ਇਸ ਜਗ੍ਹਾ ਦੇ ਉੱਪਰ ਮਾਤਾ ਸਾਹਿਬ ਕੌਰ ਜੀ ਤਪ ਕਰਦੇ ਹੁੰਦੇ ਸੀਗੇ ਤੇ ਤੁਸੀਂ ਦੇਖ ਰਹੇ ਹੋ ਜਿਹੜਾ ਕਿ ਪੂਰਾ ਇੱਥੇ ਇਤਿਹਾਸ ਲਿਖਿਆ ਹੋਇਆ ਵਾ। ਮਾਤਾ ਸਾਹਿਬ ਕੌਰ ਜੀ ਨੂੰ ਖਾਲਸਿਆਂ ਦੀ ਮਾਤਾ ਦੇ ਨਾਮ ਨਾਲ ਜਾਣਿਆ ਜਾਂਦਾ ਆ ਤੇ ਇਹ ਵੀ ਕਿਹਾ ਜਾਂਦਾ ਆ ਕਿ ਇਹ ਲਾਹੌਰ ਸਾਈਡ ਤੋਂ ਇੱਕ ਪੰਡਤ ਸੀ, ਉਹਨਾਂ ਨੇ ਆਪਣੀ ਬੇਟੀ ਗੁਰੂ ਸਾਹਿਬ ਜੀ ਨੂੰ ਅਰਪਣ ਕਰ ਦਿੱਤੀ ਸੀ। ਗੁਰੂ ਸਾਹਿਬ ਜੀ ਜਦੋਂ ਅੰਮ੍ਰਿਤ ਤਿਆਰ ਕੀਤਾ ਤਾਂ ਉਸ ਵੇਲੇ ਜਿਹੜੇ ਪਤਾਸੇ ਸੀਗੇ ਉਹ ਮਾਤਾ ਸਾਹਿਬ ਕੌਰ ਜੀ ਨੇ ਪਾਏ ਸੀ ਤੇ ਸਿੱਖ ਇਤਿਹਾਸ ਵਿੱਚ ਮਾਤਾ ਸਾਹਿਬ ਕੌਰ ਜੀ ਨੂੰ ਫੇਰ ਹੀ ਖਾਲਸਿਆਂ ਦੀ ਮਾਤਾ ਦੇ ਨਾਮ ਨਾਲ ਸਾਜਿਆ ਗਿਆ ਸੀਗਾ ਤੇ ਸਾਰੇ ਸਿੱਖ ਇਤਿਹਾਸ ਵਿੱਚ ਮਾਤਾ ਸਾਹਿਬ ਕੌਰ ਜੀ ਨੂੰ ਖਾਲਸਿਆਂ ਦੀ ਮਾਤਾ ਕਿਹਾ ਜਾਂਦਾ ਆ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ, ਅੱਜ ਅਸੀਂ ਵੀ ਕੀਤੇ ਦਰਸ਼ਨ। ਆ ਤੁਸੀਂ ਦੇਖ ਰਹੇ ਆ ਸ਼੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੀ ਆ ਜੀ, ਬਿਲਕੁਲ ਨੇੜੇ ਹੀ ਆ ਮਾਤਾ ਸਾਹਿਬ ਕੌਰ ਜੀ ਤਪ ਸਥਾਨ ਤੇ ਬਿਲਕੁਲ ਲਾ ਲਓ ਵਿਰਾਸਤ ਖਾਲਸਾ ਦੇ ਬਿਲਕੁਲ ਸਾਹਮਣੇ ਪੈਂਦਾ ਆ। ਆਓ ਜੀ ਕਰੋ ਦਰਸ਼ਨ, ਅਸੀਂ ਵੀ ਮੱਥਾ ਟੇਕਿਆ। ਆਹ ਜਗ੍ਹਾ ਆ ਜੀ ਉਹ ਜਿੱਥੇ ਕਿ ਮਾਤਾ ਸਾਹਿਬ ਕੌਰ ਜੀ ਨੇ ਤਪ ਕੀਤਾ ਸੀਗਾ। ਸੋ ਬੜੇ ਭਾਗਾਂ ਵਾਲੇ ਹੋ ਤੇ ਕਮੈਂਟ ਕਰਨਾ ਨਾ ਭੁੱਲਿਓ ਵੀ ਤੁਸੀਂ ਇੱਥੇ ਦਰਸ਼ਨ ਕਰਨ ਗਏ ਸੀ ਕਿ ਹਜੇ ਤੱਕ ਨਹੀਂ ਗਏ। ਜਿਹੜੇ ਦਰਸ਼ਨ ਕਰਕੇ ਆਏ ਆ ਉਹ ਤਾਂ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ, ਤੇ ਜਿਹੜੇ ਮੇਰੇ ਭੈਣ ਭਰਾ ਨਹੀਂ ਗਏਗੇ ਉਹ ਕਿਰਪਾ ਕਰਕੇ ਇਸ ਜਗ੍ਹਾ ਦੇ ਉੱਪਰ ਜ਼ਰੂਰ ਜਾਇਓ, ਜ਼ਰੂਰ ਦੇਖ ਕੇ ਆਇਓ, ਮੱਥਾ ਟੇਕ ਕੇ ਆਇਓ ਜੀ। ਆਸ ਜਗ੍ਹਾ ਤੇ ਕਹਿੰਦੇ ਮਾਤਾ ਸਾਹਿਬ ਕੌਰ ਜੀ ਤਪ ਕਰਦੇ ਹੁੰਦੇ ਸੀਗੇ। ਆਹ ਉਹ ਕਮਰਾ ਆ ਜੀ ਜਿਹੜਾ ਤੁਸੀਂ ਦੇਖ ਰਹੇ ਆ ਤੇ ਅਸੀਂ ਤੁਹਾਨੂੰ ਵੀਡੀਓ ਦੇ ਮਾਧਿਅਮ ਦੇ ਰਾਹੀਂ ਦਿਖਾ ਰਹੇ ਹਾਂ। ਕਰੋ ਜੀ ਦਰਸ਼ਨ, ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇਗੇ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ ਦਰਸ਼ਨ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਹੋਰ ਵੀ ਕੋਈ ਪਰਿਵਾਰਕ ਮੈਂਬਰ, ਰਿਸ਼ਤੇਦਾਰ ਕਿਸੇ ਨੇ ਵੀ ਦਰਸ਼ਨ ਕਰਨੇ ਆ ਤਾਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਉਹ ਵੀ ਦਰਸ਼ਨ ਕਰ ਲੈਣ। ਬਹੁਤ ਹੀ ਖੂਬਸੂਰਤ ਝਲਕ ਮਾਤਾ ਸਾਹਿਬ ਕੌਰ ਜੀ ਤਪ ਸਥਾਨ ਦੀ। ਅਸੀਂ ਚੱਲਦੇ ਹਾਂ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ।
ਉਹਨਾਂ ਤੋਂ ਸੀ ਇਹ ਲਾਹੌਰ ਸਾਈਡ ਤੋਂ ਇੱਕ ਪੰਡਤ ਸੀ, ਉਹਨੇ ਕਿਹਾ ਸੀ ਕਿ ਮੈਂ ਆਪਣੀ ਜਿਹੜੀ ਬੇਟੀ ਹੈ ਗੁਰੂ ਸਾਹਿਬ ਨੂੰ ਅਰਪਣ ਕਰਤੀ ਤੇ ਜਦੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਨੇ, ਜਦੋਂ ਅੰਮ੍ਰਿਤ ਤਿਆਰ ਕੀਤਾ, ਉਹਦੇ 'ਚ ਜਿਹੜੇ ਪਤਾਸੇ ਸੀ ਉਹ ਮਾਤਾ ਸਾਹਿਬ ਕੌਰ ਨੇ ਪਾਏ ਤੇ ਉਹਨਾਂ ਨੂੰ ਫਿਰ ਖਾਲਸੇ ਦੀ ਮਾਂ ਦਾ ਖਿਤਾਬ ਦਿੱਤਾ ਗਿਆ।
ਜੀ। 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 ਮਾਤਾ ਸਾਹਿਬ ਜੀ। ਮਤਲਬ ਸਿੱਖ ਇਤਿਹਾਸ 'ਚ ਮਾਤਾ ਸਾਹਿਬ ਕੌਰ ਨੂੰ ਖਾਲਸੇ ਦੀ ਮਾਤਾ ਕਹਿ ਕੇ ਸੰਬੋਧਿਤ ਕੀਤਾ ਜਾਂਦਾ।
ਕੀਤਾ ਜਾਂਦਾ ਜੀ।